ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਅਮਰਦੀਪ ਢੰਡਾ, ਮੈਂਬਰ ਪੰਚਾਇਤ ਪਿੰਡ ਚਹੇੜੂ, ਵਾਰਡ ਨੰਬਰ ਦੋ ਔਰ ਵਾਰਡ ਨੰਬਰ ਇੱਕ ਤੋਂ ਮੈਂਬਰ ਪੰਚਾਇਤ ਬੀਬੀ ਪਰਮਜੀਤ ਕੌਰ ਜੀ ਔਰ ਸਾਡੇ ਸਰਪੰਚ ਸਰਦਾਰ ਸਰਵਨ ਸਿੰਘ ਜੀ ਦਿਓ। ਮਸਲਾ ਸਾਡਾ ਇਹ ਸੀ ਜੀ ਅੱਜ ਕਿ ਜੋ ਸਾਡੇ ਨਗਰ ਦੇ ਵਿੱਚ ਸੜਕ ਬਣ ਰਹੀ ਆ, ਸੜਕ ਸਾਡੀ ਜਿਹੜੀ ਆ ਉਹ ਪੰਦਰਾਂ ਸਾਲ ਬਾਅਦ ਪਾਸ ਹੋਈ ਆ ਔਰ ਉਹਦੇ ਵਾਸਤੇ ਮਾਰਕੀਟ ਕਮੇਟੀ ਚੇਅਰਮੈਨ, ਹਲਕਾ ਸੰਗਠਨ ਇੰਚਾਰਜ ਸ਼੍ਰੀ ਤਵਿੰਦਰ ਰਾਮ ਜੀ, ਜਿਨ੍ਹਾਂ ਨੂੰ ਅਸੀਂ ਮੰਗ ਪੱਤਰ ਨਗਰ ਪੰਚਾਇਤ ਵੱਲੋਂ ਦਿੱਤਾ ਗਿਆ, ਨਗਰ ਵੱਲੋਂ ਦਿੱਤਾ ਗਿਆ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸੁਣਿਆ ਔਰ ਇਹ ਸੜਕ ਨੂੰ ਪਾਸ ਕੀਤਾ। ਲੇਕਿਨ ਜਦੋਂ ਇਹ ਸੜਕ ਬਣਨੀ ਸ਼ੁਰੂ ਹੋਈ ਆ, ਚੇਅਰਮੈਨ ਸਾਹਿਬ ਨੇ ਹਦਾਇਤ ਦਿੱਤੀ ਕਿ ਬੱਟਾ ਜਿੱਥੇ ਲੋੜ ਹੋਏਗੀ ਉੱਥੇ ਪਾਇਆ ਜਾਵੇ ਔਰ ਨਗਰ ਦੇ ਲੋਕਾਂ ਦੀ ਤਸੱਲੀ ਕੀਤੀ ਜਾਵੇ। ਲੇਕਿਨ ਇਹ ਜਿਹੜਾ ਲੇਬਰ ਦਾ ਰੂਲਰ ਚਲਾਉਂਦਾ ਆ ਕੋਈ ਇਹਨਾਂ ਦਾ ਠੇਕੇਦਾਰ ਦੇ, ਉਹ ਪਿੰਡ ਦੀਆਂ ਬੀਬੀਆਂ ਨਾਲ ਵੀ ਬਦਤਮੀਜ਼ੀ ਕੀਤੀ ਆ ਔਰ ਜੇ ਉਹਨੂੰ ਕੋਈ ਮੁਸ਼ਕਿਲ ਦੱਸਦੇ ਆ ਕਿ ਇਸ ਜਗ੍ਹਾ ਤੋਂ ਤੂੰ ਸਹੀ ਕਰ, ਉਹ ਬਿਲਕੁਲ ਵੀ ਇਗਨੋਰ ਕਰਦਾ ਆ। ਇਸ ਕਰਕੇ ਅਸੀਂ ਅੱਜ ਚੇਅਰਮੈਨ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ। ਸੋ ਇਹ ਮੌਕੇ ਦੇ ਉੱਪਰ ਆਏ ਆ, ਇਹਨਾਂ ਨੇ ਸਾਡੀਆਂ ਮੁਸ਼ਕਲਾਂ ਨੂੰ ਸੁਣਿਆ ਆ। ਸੋ ਸਾਡੇ ਕੁਝ ਨਗਰ ਦੀਆਂ ਹੋਰ ਵੀ ਮੁਸ਼ਕਲਾਂ ਸੀਗੀਆਂ ਆਬਾਦੀ ਦੀਆਂ, ਐਸੀ ਸਮਾਜ ਦੀਆਂ, ਜੋ ਕਾਫੀ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਨਰਕ ਜਿਹੀ ਜਿਹੜੀ ਜਿਹੜੀ ਜ਼ਿੰਦਗੀ ਆ ਉਹ ਭੋਗ ਰਹੇ ਆ। ਸੋ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਉਹਨਾਂ ਮੁਸ਼ਕਲਾਂ ਨੂੰ ਵੀ ਜਿਹੜਾ ਆ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਸੋ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਹਨਾਂ ਦੀਆਂ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਆ ਉਹਨੂੰ ਹੱਲ ਕੀਤਾ ਜਾਊਗਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।